ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦਾ ਟਾਈਮ ਹੈਗਾ ਆ। ਇੱਥੇ ਮੈਂ ਪਹਿਲਾਂ ਦੁੱਧ ਰੱਖਿਆ ਹੈਗਾ। ਦੁੱਧ ਨੂੰ ਸਭ ਤੋਂ ਪਹਿਲਾਂ ਆਪਾਂ ਦੁੱਧ ਨੂੰ ਉਬਾਲੀ ਦੇਵਾਂਗੇ, ਫਿਰ ਆਪਾਂ ਨੇ ਜਿਹੜੀ ਹੈਗੀ ਖੀਰ ਵੀ ਬਣਾਉਣੀ ਹੈ। ਇੱਧਰ ਮੈਂ ਚੌਲ ਭਿਉਂਤੇ ਹੋਏ ਨੇ, ਕਿਉਂਕਿ ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੁੰਦੇ ਆ ਜੀ। ਅੱਜ ਜਿਹੜਾ ਹੈਗਾ ਦਸਵੀਂ ਦਾ ਦਿਹਾੜਾ ਜੀ, ਸਾਰਿਆਂ ਨੂੰ ਮੇਰੇ ਵੱਲੋਂ ਦਸਵੀਂ ਦੇ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਤੇ ਅੱਜ ਆਪਾਂ ਖੀਰ ਬਣਾ ਕੇ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ, ਹਨਾ, ਜਿਵੇਂ ਕਿ ਹਰ ਇੱਕ ਮਹੀਨੇ ਦੀ ਤਰ੍ਹਾਂ ਹਨਾ ਆਪਾਂ ਦਸਵੀਂ ਵਾਲੇ ਦਿਨ ਘਰੇ ਖੀਰ ਬਣਦੀ ਹੈ। ਪਹਿਲਾਂ ਮੈਂ ਸਾਰੇ ਦੁੱਧ ਨੂੰ ਉਬਾਲੀ ਦਿੱਤੀ। ਆਪਣੇ ਘਰੇ ਮਿਸਤਰੀ ਵੀ ਲੱਗੇ ਹੋਏ ਆ, ਕੋਠੀ ਦੇ ਵਿੱਚ ਜਿਹੜਾ ਹੈਗਾ ਵਾਲ ਪੱਟੀ ਦਾ ਕੰਮ ਚੱਲਦਾ ਆ ਤੇ ਪੀਓਪੀ ਦਾ ਸੱਤ ਦਾ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਉੱਧਰ ਜਿਹੜਾ ਹੈਗਾ ਕੰਮ ਚੱਲਦਾ। ਹੁਣ ਸਵੇਰੇ ਸਵੇਰੇ ਮੈਂ ਆਪਦਾ ਇੱਧਰ ਸਾਰਾ ਕੰਮ ਨਿਬੇੜਦੀ ਹਾਂ। ਪਹਿਲਾਂ ਮੈਂ ਦੁੱਧ ਨੂੰ ਉਬਾਲੀ ਦੇ ਦਿੰਦੀ ਹਾਂ, ਫਿਰ ਇਹੀ ਪਤੀਲੇ ਦੇ ਵਿੱਚੋਂ ਦੁੱਧ ਕੱਢ ਲਾਂਗੇ, ਦੁੱਧ ਵਾਲੇ 'ਚ ਹੀ ਆਪਾਂ ਖੀਰ ਬਣਾ ਲਾਂਗੇ। ਉਸ ਤੋਂ ਬਾਅਦ ਚਲੋ ਰੋਟੀ ਟੁੱਕ ਦਾ ਹੋ ਜਾਊਗਾ ਜੀ। ਹੁਣ ਨਾਲ ਦੀ ਨਾਲ ਮੇਰਾ ਝਾੜੂ ਪੋਚਾ ਚੱਲਦਾ ਹੈਗਾ, ਸਫਾਈਆਂ ਚੱਲਦੀਆਂ ਨੇ। ਨਾਲ ਹੀ ਜਦੋਂ ਮੈਂ ਦੁੱਧ ਨੂੰ ਉਬਾਲੀ ਦਿੰਦੀ ਹੁੰਦੀ ਹਾਂ ਰਸੋਈ ਦੇ ਵਿੱਚ, ਝਾੜੂ ਪੋਚੇ ਦਾ ਕੰਮ ਨਿਬੇੜ ਦਿੰਦੀ ਹੁੰਦੀ ਹਾਂ, ਕਿਉਂਕਿ ਗੈਸ ਥੋੜ੍ਹਾ ਜਿਹਾ ਸਿਮ ਤੇ ਕਰਕੇ ਸਾਰੇ ਕੰਮ ਹੋ ਜਾਂਦੇ ਆ। ਹੁਣ ਨਾਲੇ ਮੈਂ ਮਧਾਣੀ ਲਾਉਣੀ ਆ, ਪਹਿਲਾਂ ਮੈਂ ਝਾੜੂ ਲਾਉਣੀ ਆ। ਆ ਦੇਖੋ, ਇੰਨਾ ਕੁ ਦੁੱਧ ਜਮਾਉਣੇ ਹੁੰਦੇ ਆ ਥੋੜ੍ਹਾ ਜਿਹਾ, ਕਿਉਂਕਿ ਨਾਲੇ ਤਾਂ ਆਪਣੇ ਕੰਮ ਵਾਲੇ ਬੰਦੇ ਲੱਗੇ ਹੋਏ ਨੇ, ਉਹ ਲੱਸੀ ਵਗੈਰਾ ਪੀ ਲੈਂਦੇ ਆ, ਦੁਪਹਿਰੇ ਰੋਟੀ ਖਾਂਦੇ ਆ ਹਨਾ, ਤੇ ਬਾਕੀ ਨਾਲੇ ਆਪਣੇ ਕੁੜੀਆਂ ਲੱਗੀਆਂ ਹੋਈਆਂ ਨੇ ਬੁਟੀਕ ਤੇ, ਉਹ ਵੀ ਸਾਰੇ, ਕਿਉਂਕਿ ਗਰਮੀ ਜ਼ਿਆਦੇ ਬਹੁਤ ਜ਼ਿਆਦੇ ਹੈ ਜੀ। ਦੁਪਹਿਰੇ ਠੰਡੀ ਠੰਡੀ ਲੱਸੀ ਬਹੁਤ ਵਧੀਆ ਲੱਗਦੀ ਹੈ। ਚਲੋ ਸਵੇਰੇ ਜਿਹੜਾ ਹੈਗਾ ਰੋਟੀ ਟੁੱਕ ਸਾਰੇ ਖਾ ਕੇ ਆਉਂਦੇ ਆ, ਦੁਪਹਿਰ ਦਾ ਫਿਰ ਖਾਂਦੇ ਆ। ਤੇ ਨਾਲੇ ਹੁਣ ਮੈਂ ਸਬਜ਼ੀ ਬਣਾਉਣੀ ਹੈ ਦੁਪਹਿਰ ਵਾਸਤੇ। ਸਵੇਰੇ ਜਿਹੜੀ ਹੈਗੀ ਮੈਂ ਦੁਪਹਿਰ ਵਾਸਤੇ ਸਬਜ਼ੀ ਤਿਆਰ ਕਰ ਦੇਣੀ ਹੁੰਦੀ ਆ, ਫਿਰ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਜੀ, ਰੋਟੀ ਮਸਾਂ ਬਣਦੀ ਹੈ। ਤੇ ਹੁਣ ਮੇਰਾ ਦੁੱਧ ਰੱਖਿਆ ਹੋਇਆ, ਮੈਂ ਇੱਥੇ ਝਾੜੂ ਲਾ ਲੈਂਦੀ ਹਾਂ। ਨਾਲ ਦੀ ਨਾਲ ਝਾੜੂ ਲਾ ਕੇ ਪੋਚਾ ਜਿਹੜਾ ਹੈਗਾ ਮੈਂ ਬਾਅਦ ਚੋਂ ਲਾਉਣੀ ਹੁੰਦੀ ਆ ਜੀ, ਕਿਉਂਕਿ ਫਿਰ ਕੁਛ ਨਾ ਕੁਛ ਡੁੱਲ ਜਾਂਦਾ ਰਸੋਈ ਦੇ ਵਿੱਚ। ਫਿਰ ਆਪਾਂ ਪੋਚਾ ਜਿਹੜਾ ਹੈਗਾ ਬਾਅਦ ਚੋਂ ਲਾਵਾਂਗੇ। ਨਾਲ ਦੁੱਧ ਕਣੀ ਵੀ ਨਿਗਾਹ ਰੱਖਦੀ ਹਾਂ, ਦੁੱਧ ਵੀ ਉਬਲਣ ਵਾਲਾ ਹੀ ਹੈ, ਕਿਤੇ ਨਿਕਲ ਨਾ ਜਾਵੇ। ਥੋੜ੍ਹਾ ਜਿਹਾ ਘੱਟ ਤੇ ਕਰ ਦਿੰਨੇ ਆਪਾਂ। ਜਿਹੜਾ ਰਾਤ ਵਾਲਾ ਦੁੱਧ ਉਬਾਲੀ ਦੇ ਕੇ ਰੱਖਦੇ ਹੁੰਦੇ ਆ, ਕੁਛ ਜਮਾ ਲੈਂਦੇ ਆ, ਉਹਨੂੰ ਮੈਂ ਇਹ ਛੋਟੇ ਤੁਸਕ 'ਚ ਕੱਢ ਲੈਂਦੀ ਆ। ਹੁਣ ਵਾਲਾ ਦੁੱਧ ਜਿਹੜਾ ਉਬਾਲੀ ਦਿੱਤਾ, ਇਹ ਵੱਡੇ ਤੁਸਕ 'ਚ ਕੱਢ ਲਾਂਗੇ, ਕਿਉਂਕਿ ਮਿਸਤਰੀ ਲੱਗੇ ਹੋਏ ਨੇ ਜੀ, ਕਾਫੀ ਦੁੱਧ ਲੱਗ ਜਾਂਦਾ ਹੈ, ਕਿਉਂਕਿ ਤਿੰਨ ਚਾਰ ਵਾਰੀ ਤਾਂ ਉਹਨਾਂ ਦੀ ਚਾਹ ਬਣਦੀ ਹੈ, ਚਾਰ ਪੰਜ ਵਾਰੀ ਤਾਂ ਫਿਰ ਜਿਹੜਾ ਹੈਗਾ ਆਪਣੀ ਵੀ ਚਾਹ ਬਣਦੀ ਹੈ, ਦੋ ਤਿੰਨ ਵਾਰੀ ਬਣ ਜਾਂਦੀ ਹੈ, ਕਿਉਂਕਿ ਇੱਕ ਵਾਰੀ ਤਾਂ ਦੁਪਹਿਰੇ ਸਾਰਿਆਂ ਨੂੰ ਬਣਦੀ ਓ ਬਣਦੀ ਹੈਗੀ। ਕੰਮ ਕਰਦਿਆਂ ਨੂੰ ਜਿਹੜਾ ਹੈਗਾ ਚਾਹ ਬਿਨਾਂ ਨਹੀਂ ਸਰਦਾ ਜੀ, ਜਦੋਂ ਹਨਾ ਸਾਰੀ ਦਿਹਾੜੀ ਸਿਲਾਈ ਕਰਨੀ ਹੈ ਮਸ਼ੀਨ ਤੇ ਬੈਠ ਕੇ, ਫਿਰ ਚਾਹ ਪੀਤੇ ਬਿਨਾਂ ਵੀ ਨਹੀਂ ਸਰਦਾ। ਕੇਰਾਂ ਤਾਂ ਜਿਹੜਾ ਹੈਗਾ ਔੜਕਾ ਜਿਹਾ ਆਉਂਦਾ ਹੀ ਹੈ, ਜਿਵੇਂ ਨਸ਼ੇ ਜਿਹੇ ਤੇ ਲੱਗੇ ਹੋਏ ਆ। ਤੇ ਹੁਣ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਇਹ ਵਾਲੇ ਦੁੱਧ ਨੂੰ ਦੇਖੋ, ਮੇਰੀ ਉਬਾਲੀ ਆ ਗਈ।
ਮੈਂ ਖੁਰਚਣਾ ਫੇਰ ਦਿੰਦੀ ਹੁੰਦੀ ਹਾਂ ਨੀਚੇ, ਕਿਉਂਕਿ ਨਹੀਂ ਫਿਰ ਸਾਰਾ ਦੁੱਧ ਨੀਚੇ ਲੱਗ ਜਾਂਦਾ। ਹੁਣ ਇਹਨੂੰ ਆਪਾਂ ਇੱਥੋਂ ਕੱਢ ਲਾਂਗੇ। ਗੈਸ ਮੈਂ ਘੱਟ ਤੇ ਕਰਤਾ ਸੀਗਾ, ਉਬਾਲੀ ਤਾਂ ਆਪਣੀ ਆ ਗਈ। ਕਿਉਂਕਿ ਇਹਦੇ ਵਿੱਚੋਂ ਖੀਰ ਵੀ ਬਣਨੀ ਹੈਗੀ ਹਨਾ, ਕਾਫੀ ਦੁੱਧ ਲੱਗ ਜੂ। ਗੁਰਦੁਆਰਾ ਸਾਹਿਬ ਵੀ ਆਪਾਂ ਨੇ ਦੁੱਧ ਲੈ ਕੇ ਜਾਣਾ ਦਸਵੀਂ ਤੇ ਦਿਹਾੜੇ ਨੇਗੇ ਹਨਾ, ਉੱਥੇ ਜਿਹੜਾ ਹੈਗਾ ਚਲੋ ਲੰਗਰ ਪਾਣੀ ਚੱਲਦਾ ਜੀ ਸਾਰੀ ਦਿਹਾੜੀ, ਦੁੱਧ ਦੀ ਜਿਹੜੀ ਹੈਗੀ ਜ਼ਰੂਰਤ ਹੁੰਦੀ ਹੈ। ਗੁਰਦੁਆਰਾ ਸਾਹਿਬ ਵੀ ਆਪਾਂ ਦੁੱਧ ਲੈ ਜਾਂਗੇ। ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ। ਪਾਣੀ ਜਦੋਂ ਤੱਕ ਰਿੱਝੂਗਾ ਮੈਂ ਚੌਲ ਧੋ ਲਿਆਉਂਗੀ। ਨਾਲ ਦੀ ਨਾਲ ਇਹਨੂੰ ਦੁੱਧ ਨੂੰ ਮੈਂ ਇੱਧਰ ਕਰਕੇ ਢੱਕ ਦਿੰਦੀ ਹਾਂ। ਆਪਾਂ ਉੱਪਰੋਂ ਜਾਲੀ ਨਾਲ ਢੱਕ ਦਾਂਗੇ। ਤੇ ਮਧਾਣੀ ਮੈਂ ਧੋ ਕੇ ਰੱਖ ਲਈ ਸੀਗੀ, ਹੁਣ ਮੈਂ ਮਧਾਣੀ ਲਾਉਣ ਲੱਗੀ। ਤੇ ਇਹਦੇ ਵਿੱਚ ਜਿਹੜਾ ਹੈਗਾ ਬਰਫ਼ ਪਾਈ ਹੋਈ ਹੈ ਪਾਣੀ ਦੇ ਵਿੱਚ, ਕਿਉਂਕਿ ਜਿਹੜੀ ਇਹ ਦਹੀਂ ਜਮਾਈ ਹੁੰਦੀ ਹੈ ਜੀ ਰਾਤ ਨੂੰ ਬਹੁਤ ਜ਼ਿਆਦਾ ਗਰਮ ਹੋ ਜਾਂਦੀ ਹੈ। ਜੇ ਪਾਣੀ ਠੰਡਾ ਪਾਣੀ ਕਰਕੇ ਪਾਉਣੇ ਆ ਬਰਫ਼ ਪਾ ਕੇ, ਫੇਰ ਘਿਓ ਆਉਂਦਾ, ਨਹੀਂ ਤਾਂ ਘਿਓ ਹੀ ਨਹੀਂ ਆਉਂਦਾ ਹੈਗਾ। ਕਿਉਂਕਿ ਗਰਮੀ ਤਾਂ ਦੇਖੋ ਕਿੰਨੀ ਜ਼ਿਆਦਾ ਪੈਂਦੀ ਹੈ। ਇੱਥੇ ਨੀਚੇ ਮੈਂ ਬੋਰੀ ਵਿਛਾਈ ਹੋਈ ਹੈ, ਕਿਉਂਕਿ ਜਿਹੜਾ ਇਹ ਬੋਰੀ ਵਿਛਾ ਕੇ ਜੇ ਕੋਈ ਸਿੱਟਾ ਵਗੈਰਾ ਡਿੱਗਦਾ ਉੱਪਰ ਹੀ ਡਿੱਗਦੇ ਨੇ, ਨਹੀਂ ਫਿਰ ਸਾਰਾ ਇੱਥੋਂ ਫਰਸ਼ ਖਰਾਬ ਹੋ ਜਾਂਦਾ। ਜੇ ਥੋੜ੍ਹਾ ਜਿਹਾ ਪਤਲਾ ਹੋਊ ਘਿਓ ਤਾਂ ਆਪਾਂ ਮਗਰੋਂ ਪਾਣੀ ਪਾ ਦਾਂਗੇ, ਕਿਉਂਕਿ ਖੁੱਲ੍ਹਾ ਜਿਹਾ ਪਾਣੀ ਪਾ ਕੇ ਰਿੜਕਿਆ ਜਾਂਦਾ। ਪਹਿਲਾਂ ਤਾਂ ਅਸੀਂ ਜ਼ਿਆਦਾ ਦੁੱਧ ਰਿੜਕਦੀ ਹੁੰਦੀ ਸੀ ਜੀ, ਮੈਂ ਜਿਹੜਾ ਹੈਗਾ ਉਹਦੇ ਵਿੱਚ ਤੌਲੇ ਦੇ ਵਿੱਚ ਰਿੜਕਦੀ ਹੁੰਦੀ ਸੀ। ਹੁਣ ਆਪਣੀ ਮੱਝ ਸੂਈ ਨੂੰ ਕਾਫੀ ਟਾਈਮ ਹੋ ਗਿਆ, ਪੰਦਰਾਂ ਵੀਹ ਦਿਨ ਹੋ ਗਏ, ਆਪਣੀ ਸੁੱਚ ਖੁੱਲ੍ਹ ਗਈ ਸੀਗੀ। ਤੇ ਹੁਣ ਅਸੀਂ ਥੋੜ੍ਹਾ ਜਿਹਾ ਇਹਦੇ ਖਾਣ ਪੀਣ ਜੋਗਰਾ ਇਹਦੇ ਵਿੱਚ ਰਿੜਕ ਲੈਂਦੇ ਹਾਂ, ਕਿਉਂਕਿ ਫਿਰ ਮਿਸਤਰੀ ਲੱਗੇ ਹੋਏ ਨੇ ਜੀ, ਦੁੱਧ ਬਾਹਰ ਦਾ ਘਰੇ ਵੀ ਨਹੀਂ ਸਰਦਾ ਹੈਗਾ ਜ਼ਿਆਦਾ ਰਿੜਕ ਕੇ। ਆਪਦਾ ਖਾਣ ਪੀਣ ਜੋਗਰਾ ਇਹ ਪੰਜ ਛੇ ਕਿਲੋ ਦਾ, ਇਹ ਭਰ ਕੇ ਲੱਸੀ ਹੋ ਜਾਂਦੀ ਹੈ, ਸਾਰਿਆਂ ਨੂੰ ਵਧੀਆ ਸਰ ਜਾਂਦਾ। ਪੰਜ ਛੇ ਲੀਟਰ ਦਾ ਜਿਹੜਾ ਹੈਗਾ ਹੈਗਾ ਆ ਇਹ। ਨਾਲੇ ਹੁਣ ਆਪਣਾ ਇੱਥੇ ਦੁੱਧ ਰਿੜਕਿਆ ਜਾਊਗਾ, ਨਾਲੇ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਉਹਦੇ ਖੀਰ ਬਣਾ ਲੈਣੀ ਆ।
ਮਧਾਣੀ ਹੁਣ ਆਪਾਂ ਕਰ ਦਾਂਗੇ ਜੀ ਬੰਦ, ਦੇਖਦੇ ਹਾਂ ਘਿਓ ਆ ਗਿਆ। ਦੇਖੋ, ਬਹੁਤ ਵਧੀਆ ਘਿਓ ਜਿਹੜਾ ਹੈਗਾ ਆ ਗਿਆ, ਦੁੱਧ ਰਿੜਕਿਆ ਗਿਆ। ਨਾਲ ਦੀ ਨਾਲ ਜਿਹੜਾ ਹੈਗਾ ਇੱਧਰ ਪਾਣੀ ਰੱਖਿਆ ਉਬਲਣ ਵਾਸਤੇ ਹਨਾ, ਚੌਲ ਪਾਉਣੇ ਆ ਫਿਰ ਧੋ ਕੇ। ਨਾਲ ਦੀ ਨਾਲ ਰਸੋਈ ਦੇ ਵਿੱਚ ਸਾਰੇ ਕੰਮ ਚੱਲੀ ਜਾਣਗੇ। ਇੱਧਰ ਦੁੱਧ ਵਗੈਰਾ ਸਾਰਾ ਕੁਛ ਸਾਂਭਣ ਵਾਲਾ ਪਿਆ, ਕਿਉਂਕਿ ਪੂਰਾ ਇੱਕ ਵਾਰੀ ਤਾਂ ਗਾਹ ਪੈ ਜਾਂਦਾ, ਸਵੇਰੇ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦਾ ਆ। ਇੱਥੇ ਮੈਂ ਹੁਣ ਸੁੱਚਾਂ ਵੀ ਸਾਫ਼ ਕਰਤੀ ਹਾਂ, ਥੋੜ੍ਹੀਆਂ ਜਿਹੀਆਂ ਗੰਦੀਆਂ ਜਿਹੀਆਂ ਹੋਈਆਂ ਪਈਆਂ ਤੇ ਥੰਦੇ ਹੱਥ ਲੱਗ ਜਾਂਦੇ ਆ। ਹੁਣ ਮੈਂ ਇਹਦੇ ਵਿੱਚ ਪਾਤੇ ਜੀ ਚੌਲ, ਪਾਣੀ ਆਪਣਾ ਰਿੱਝ ਗਿਆ ਸੀਗਾ।
ਪੂਰੇ ਵਧੀਆ ਪਹਿਲਾਂ ਚੌਲ ਰਿੰਨ ਲਾਂਗੇ, ਨਾਲ ਦੀ ਨਾਲ ਖੀਰ ਬਣੀ ਜਾਊ, ਨਾਲੇ ਮੈਂ ਘਿਓ ਕੱਢ ਲੂੰਗੀ। ਉੱਧਰ ਵੀ ਜਿਹੜਾ ਹੈਗਾ ਸਾਰਾ ਕੰਮ ਨਿਬੇੜ ਲਾਂਗੇ। ਇਹ ਮੈਂ ਦੁੱਧ ਪਾ ਕੇ ਰੱਖ ਲਿਆ ਗੁਰਦੁਆਰਾ ਸਾਹਿਬ ਵਾਸਤੇ। ਇਹ ਡੋਲੂ ਦੇ ਵਿੱਚ ਆਪਾਂ ਖੀਰ ਪਾ ਲਾਂਗੇ। ਇੱਧਰ ਇਹ ਮੇਰੀ ਮੱਖਣੀ ਵਾਲੀ ਪਤੀਲੀ ਹੈ, ਕੱਲ੍ਹ ਵਾਲਾ ਘਿਓ ਸੀਗਾ, ਇਹਦੇ ਵਿੱਚ ਹੀ ਮੈਂ ਮੱਖਣ ਕੱਢ ਲੂੰਗੀ। ਖਾਣ ਵਾਸਤੇ ਜਿਹੜਾ ਮੱਖਣ ਹੈਗਾ ਅਲੱਗ ਇੱਕ ਕੌਲੀ ਦੇ ਵਿੱਚ ਕੱਢ ਕੇ ਬਾਕੀ ਸਾਰਾ ਜਿਹੜਾ ਹੈਗਾ ਘਿਓ ਮੈਂ ਗਰਮ ਕਰ ਲੈਂਦੀ ਹੁੰਦੀ ਆ ਪਤੀਲੀ ਦੇ ਵਿੱਚ ਹੀ। ਦੋ ਤਿੰਨ ਦਿਨਾਂ ਦਾ ਜਿਹੜਾ ਹੈਗਾ ਗਰਮ ਕਰਕੇ ਫਿਰ ਇਹਨੂੰ ਇੱਕ ਡੱਬੇ ਦੇ ਵਿੱਚ ਪਾ ਕੇ ਰੱਖ ਲੈਂਦੇ ਆ ਜੀ। ਚਲੋ ਘਿਓ ਬਿਨਾਂ ਵੀ ਨਹੀਂ ਸਰਦਾ ਹਨਾ, ਕਦੇ ਕੋਈ ਭੈਣ ਭਾਈ ਆ ਗਿਆ ਜਾਂ ਕੁਛ ਬਣਾਉਣਾ ਹੈ, ਫਿਰ ਅਸੀਂ ਦੇਸੀ ਘਿਓ 'ਚ ਜਾਂ ਸਰ੍ਹੋਂ ਦੇ ਤੇਲ 'ਚ ਹੀ ਬਣਾਉਣੇ ਆ। ਸਬਜ਼ੀ ਵਗੈਰਾ ਨੂੰ ਤੜਕਾ ਲਾਉਣਾ ਹਨਾ, ਫਲੀਆਂ ਦੀ ਜਿਵੇਂ ਆਪਣੇ ਚੌਲੇ ਫਲੀਆਂ ਹੁੰਦੀਆਂ ਨੇ ਹਨਾ, ਦੇਸੀ ਘਿਓ ਦਾ ਤੜਕਾ ਲਾ ਕੇ ਬਹੁਤ ਜ਼ਿਆਦਾ ਵਧੀਆ ਸਬਜ਼ੀ ਬਣਦੀ ਹੈ। ਜਿਹੜਾ ਤੇਲ 'ਚ ਬਣਦੀ ਹੈ ਉਹ ਤੇਲ 'ਚ, ਬਾਕੀ ਫਾਰਮ ਘਿਓ ਆਪਾਂ ਨਹੀਂ ਵਰਤਦੇ ਜਾਂ ਕੋਈ ਰਿਫਾਇੰਡ ਵਗੈਰਾ। ਹਰ ਇੱਕ ਜਿਹੜਾ ਹੈਗਾ ਦੇਸੀ ਘਿਓ ਦਾ ਹੀ ਤੜਕਾ ਲਾਉਣੇ ਆ ਹਰ ਇੱਕ ਸਬਜ਼ੀ ਨੂੰ। ਹੁਣ ਮਧਾਣੀ ਨੂੰ ਮੈਂ ਇੱਥੇ ਇਸ ਤਰ੍ਹਾਂ ਲਿਫਾਫੇ ਨਾਲ ਬੰਨ੍ਹ ਦਿੰਦੀ ਹਾਂ, ਉੱਪਰ ਲਿਫਾਫਾ ਬੰਨ੍ਹ ਦਿੰਦੀ ਹਾਂ ਤਾਂ ਕਿ ਕੋਈ ਚੀਜ਼ ਵਗੈਰਾ ਹਨਾ ਮੂੰਹ ਨਾ ਲਾ ਜੇ। ਵੈਸੇ ਤਾਂ ਇੱਥੇ ਕੋਈ ਛਿਪਕਲੀ ਵਗੈਰਾ ਹੈ ਨਹੀਂ ਗੀ, ਰਸੋਈ ਦੇ ਵਿੱਚ ਆਪਣੇ ਜਾਲੀਆਂ ਲੱਗੀਆਂ ਹੋਈਆਂ ਨੇ। ਦੇਖਦੇ ਹਾਂ ਜੀ ਹੁਣ ਚੌਲ ਵੀ ਆਪਾਂ ਜਿਹੜੇ ਰੱਖੇ ਹੋਏ ਤੇ।
ਚੌਲ ਆਪਣੇ ਜਿਹੜੇ ਹੈਗੇ ਰਿੱਝਣ ਵਾਲੇ ਨੇ, ਹੁਣ ਆਪਾਂ ਦੁੱਧ ਵੀ ਪਾ ਦਾਂਗੇ ਵਿੱਚ। ਬਾਅਦ ਚੋਂ ਆਪਾਂ ਕਸਟਰਡ ਵੀ ਪਾਵਾਂਗੇ, ਆਪਦੀ ਖਾਣ ਜੋਗਰੀ 'ਚ ਪਾਵਾਂਗੇ ਜੀ। ਗੁਰਦੁਆਰਾ ਸਾਹਿਬ ਨਹੀਂ ਆਪਾਂ ਕਸਟਰਡ ਪਾ ਕੇ ਲੈ ਕੇ ਜਾਂਦੇ, ਉੱਥੇ ਸਿੰਪਲ ਖੀਰ ਲੈ ਕੇ ਜਾਵਾਂਗੇ। ਕਈ ਵਾਰੀ ਵਿੱਚ ਪਤਾ ਨਹੀਂ ਕਹਿ ਦਿੰਦੇ ਨੇ ਹਨਾ ਵੀ ਇਹਦੇ ਵਿੱਚ ਆਂਡਾ ਹੁੰਦਾ ਹੈਗਾ ਕਸਟਰਡ ਦੇ ਵਿੱਚ। ਚਲੋ ਹਨਾ ਜੀ, ਫਿਰ ਮੈਂ ਤਾਂ ਕਰਕੇ ਗੁਰਦੁਆਰਾ ਸਾਹਿਬ ਸਿੰਪਲ ਖੀਰ ਲੈ ਕੇ ਜਾਂਦੀ ਹੁੰਦੀ ਹਾਂ, ਫਿਰ ਆਪਦੀ 'ਚ ਘਰੇ ਪਾ ਲੈਂਦੇ ਹੁੰਦੇ ਹਾਂ, ਕਿਉਂਕਿ ਉਹਦੇ ਨਾਲ ਥੋੜ੍ਹਾ ਜਿਹਾ ਚਲੋ ਥਿੱਕ ਜਿਹੀ ਹੋ ਜਾਂਦੀ ਹੈ, ਟੇਸਟੀ ਜਿਹੀ ਬਣ ਜਾਂਦੀ ਹੈ। ਹੁਣ ਪਾਣੀ ਦੇ ਵਿੱਚ ਆਪਾਂ ਨੇ ਜਿਹੜੇ ਹੈਗੇ ਚੌਲ ਰਿੰਨ ਲਏ। ਆਹ ਦੇਖੋ ਪਾਣੀ ਦੇ ਵਿੱਚ ਆਪਣੇ ਚੌਲ ਪੂਰੇ ਜ਼ਿਆਦਾ ਗਾੜ੍ਹੇ ਹੋ ਗਏ, ਦੇਖੋ ਕਿੰਨੇ ਫੁੱਲ ਗਏ, ਪੂਰੇ ਜ਼ਿਆਦਾ ਗਾੜ੍ਹੇ ਹੋ ਗਏ। ਹੁਣ ਇਹਨੂੰ ਸਮਾਰ ਕੇ ਰਿੰਨ ਕੇ ਆਪਾਂ ਪੂਰਾ ਦੁੱਧ ਪਾਵਾਂਗੇ ਉੱਪਰ, ਪੂਰੀ ਵਧੀਆ ਦੁੱਧ 'ਚ ਬਣਾਵਾਂਗੇ। ਜੇ ਪਹਿਲਾਂ ਹੀ ਦੁੱਧ ਪਾ ਦਈਏ ਨੀਚੇ ਲੱਗੀ ਜਾਂਦੀ ਹੈ। ਪਾਣੀ ਦੇ ਵਿੱਚ ਚੌਲ ਰਿੰਨ ਲਿਆ ਕਰੋ, ਪਾਣੀ ਦੇ ਵਿੱਚ ਚੌਲ ਰਿੰਨ ਕੇ, ਕਿਉਂਕਿ ਇਹ ਪਾਣੀ ਤਾਂ ਸਾਰਾ ਖਤਮ ਹੋ ਜਾਣਾ ਜਦੋਂ ਚੌਲਾਂ ਨੇ ਫੁੱਲਣਾ ਹੈਗਾ। ਇਹ ਮੇਰੇ ਸਾਡੇ ਘਰ ਦੇ ਚੌਲ ਨੇ ਪਿਹਾਏ ਹੋਏ, ਦੇਖੋ ਟੁੱਟ ਫੁੱਟ ਜੀ ਵਾਲੇ ਜਿਹੇ। ਜਿਹੜੇ ਆਪਾਂ ਮੁੱਲ ਦੇ ਚੌਲ ਲਿਆਉਣੇ ਆ ਬਾਸਮਤੀ ਚੌਲ, ਉਹ ਨਹੀਂ ਜਿਹੜੇ ਹੈਗੇ, ਉਹਨਾਂ ਦੀ ਖੀਰ ਨਹੀਂ ਜ਼ਿਆਦਾ ਵਧੀਆ ਬਣਦੀ। ਇਹ ਦੇਖੋ ਇਹ ਇਹ ਨਾਲ ਦੀ ਨਾਲ ਭੁਰ ਜਾਂਦੇ ਆ, ਇਹਨਾਂ ਨੂੰ ਜਿੰਨਾ ਮਰਜ਼ੀ ਭੋਰ ਲਓ, ਘੋਲ ਲਓ ਇਸ ਤਰ੍ਹਾਂ ਕਰਕੇ, ਇਹਦੀ ਖੀਰ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਸਾਡੇ ਘਰੇ ਹੀ ਜਿਹੜੇ ਹੈਗੇ ਆਪਦੀ ਜੀਰੀ ਦੇ ਪਿਹਾਏ ਹੋਏ ਨੇ, ਘਰ ਦੀ ਜੀਰੀ ਦੇ।
ਚੌਲ ਜਿਹੜੇ ਹੈਗੇ ਰਿੱਝ ਗਏ ਜੀ, ਹੁਣ ਆਪਾਂ ਪਾਵਾਂਗੇ ਦੁੱਧ। ਆਪਾਂ ਦੁੱਧ ਦੋ ਤਿੰਨ ਵਾਰੀ ਪਾਵਾਂਗੇ, ਜਦੋਂ ਇਹ ਦੁੱਧ ਨੂੰ ਉਬਾਲਾ ਆ ਗਿਆ ਫਿਰ ਹੋਰ ਪਾਵਾਂਗੇ।
ਕੜਛੀ ਫੇਰਨੀ ਪੈਂਦੀ ਐ, ਨਹੀਂ ਪਤਾ ਇਹ ਥੱਲੇ ਲੱਗ ਜੇ। ਇਸ ਤਰ੍ਹਾਂ ਸਮਾਰ ਕੇ ਕੜਛੀ ਫੇਰ ਕੇ ਕੋਲ ਖੜ ਕੇ ਬਣਾਉਣੀ ਪੈਂਦੀ ਹੈ। ਚਲੋ ਮਾੜਾ ਮੋਟਾ ਰਸੋਈ 'ਚ ਕੰਮ ਤਾਂ ਕਰ ਲੈਂਦੇ ਆ, ਗੈਸ ਘੱਟ ਤੇ ਕਰਕੇ। ਐ ਨਹੀਂ ਹੈਗਾ ਵੀ ਪਰਾਂ ਵਗ ਜਾਂਗੇ, ਫਿਰ ਨੀਚੇ ਲੱਗ ਜਾਂਦੇ ਨੇ, ਕਿਉਂਕਿ ਇਹ ਬਰੀਕ ਜ਼ਿਆਦੇ ਆ ਚੌਲ। ਦੇਖੋ ਦੁੱਧ ਆਪਾਂ ਹੋਰ ਵੀ ਪਾ ਦਾਂਗੇ, ਜਦੋਂ ਇਹ ਦੁੱਧ ਨੂੰ ਉਬਾਲਾ ਆ ਜਾਣ ਤਾਂ ਸਮਾਰ ਕੇ ਫਿਰ ਆਪਾਂ ਦੁੱਧ ਹੋਰ ਵੀ ਪਾਵਾਂਗੇ, ਕਿਉਂਕਿ ਸਾਰਿਆਂ ਨੂੰ ਦੁਪਹਿਰੇ ਵੀ ਦੇ ਦਾਂਗੇ ਜੀ ਖੀਰ, ਗੁਰਦੁਆਰਾ ਸਾਹਿਬ ਵੀ ਲੈ ਜਾਂਗੇ, ਕੰਮ ਵਾਲੇ ਲੱਗੇ ਹੋਏ ਨੇ ਹਨਾ, ਸਾਰਿਆਂ ਨੂੰ ਦੁਪਹਿਰੇ ਖਾਣ ਨੂੰ ਦੇ ਦਾਂਗੇ ਖੀਰ, ਵਧੀਆ ਲੱਗਦੀ ਦੁਪਹਿਰੇ ਠੰਡੀ ਠੰਡੀ। ਹੁਣ ਬਣਾ ਕੇ ਜਿਹੜੀ ਮੈਂ ਗੁਰਦੁਆਰਾ ਸਾਹਿਬ ਜਾਣਾ ਉਹ ਮੈਂ ਡੋਲੂ ਦੇ ਵਿੱਚ ਪਾ ਲੂੰ, ਬਾਕੀ ਮੈਂ ਤੁਸਕ ਦੇ ਵਿੱਚ ਪਾ ਕੇ ਫਰਿੱਜ ਦੇ ਵਿੱਚ ਲਾ ਦਾਂਗੇ, ਦੁਪਹਿਰੇ ਸਾਰੇ ਜਾਣੇ ਖਾ ਲੈਣਗੇ ਰੋਟੀ ਦੇ ਨਾਲ।
ਹੁਣ ਮੈਂ ਪਾ ਲਈ ਜੀ ਪਾਣੀ ਦੇ ਵਿੱਚ ਬਰਫ਼। ਹੁਣ ਮੈਂ ਕੈਂਪਰ ਭਰ ਦਾਂਗੀ ਦੋਨੇ, ਤੇ ਨਹੀਂ ਫਿਰ ਬਿੰਦੇ ਬਿੰਦੇ ਫਰਿੱਜ ਖੋਲ੍ਹਣਾ ਪੈਂਦਾ। ਹੁਣ ਮੈਂ ਸਵੇਰੇ ਇੱਕ ਵਾਰੀ ਕੈਂਪਰ ਭਰ ਦੂੰਗੀ, ਇੱਕ ਮਿਸਤਰੀਆਂ ਵਾਸਤੇ, ਇੱਕ ਉਧਰ ਸੈਂਟਰ ਲੱਗਿਆ ਹੋਇਆ ਆਪਣੇ ਘਰੇ ਉਹ ਕੁੜੀਆਂ ਵਾਸਤੇ।
ਲਓ ਜੀ ਖੀਰ ਆਪਾਂ ਨੇ ਡੋਲੂ ਦੇ ਵਿੱਚ ਪਾ ਲਈ, ਇਹ 'ਚ ਆਪਾਂ ਨੇ ਦੁੱਧ ਪਾ ਲਿਆ, ਇਹ 'ਚ ਆਪਾਂ ਨੇ ਖੀਰ ਪਾ ਲਈ। ਦੇਖੋ ਹੁਣ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ, ਭੋਗ ਪੈ ਰਹੇ ਨੇ, ਕੀਰਤਨ ਹੋ ਰਹੇ ਨੇ, ਭੋਗ ਤਾਂ ਪੈ ਗਏ ਤੇ ਅਸੀਂ ਗਾਹਾਂ ਕਿਤੇ ਜਾਣਾ ਹੈਗਾ, ਜਿਹੜਾ ਹੈਗਾ ਆਪਣੇ ਵਰਕਰਾਂ ਕੋਲੇ, ਕਾਰੀਗਰਾਂ ਕੋਲੇ ਜਾ ਕੇ ਆਉਣਾ, ਗੱਡੀ 'ਚ ਹੀ ਜਾ ਰਹੇ ਹਾਂ। ਉੱਥੋਂ ਮੱਥਾ ਟੇਕ ਕੇ ਹਨਾ ਫਿਰ ਚਲੋ ਅੱਗੇ ਚਲੇ ਜਾਵਾਂਗੇ। ਤੇ ਹੁਣ ਪਹਿਲਾਂ ਆਪਾਂ ਮੱਥਾ ਟੇਕਦੇ ਹਾਂ। ਹਰਸ ਵੀ ਬਾਹਰ ਖੜਾ ਕਿਉਂਕਿ ਅੱਜ ਛੁੱਟੀ ਐ, ਐਤਵਾਰ ਹੈਗਾ। ਹਰਸ ਕਹਿੰਦਾ ਮੈਂ ਵੀ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਹੁਣ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਸ਼ਹੀਦਸਰ ਸਾਹਿਬ। ਆਪਾਂ ਪਹਿਲਾਂ ਮੱਥਾ ਟੇਕ ਕੇ ਆਉਣੇ ਆ, ਕਿਉਂਕਿ ਅੰਦਰ ਖੀਰ ਦੁੱਧ ਵਗੈਰਾ ਦਾ ਭੋਗ ਲਵਾ ਕੇ ਆਵਾਂਗੇ ਬਾਬਾ ਜੀ ਨੂੰ ਹਨਾ, ਫੇਰ ਆ ਕੇ ਜਿਹੜਾ ਹੈਗਾ ਬਾਹਰ ਫੜਾ ਦਾਂਗੇ। ਹੁਣ ਆਪਾਂ ਇੱਥੇ ਬੈਠੇ ਹੁੰਦੇ ਆ ਹਨਾ ਸੇਵਾਦਾਰ, ਤੇ ਜਿਹੜੇ ਜਿੱਦਾਂ ਕੋਈ ਦੇਗ ਵਗੈਰਾ ਦੇ ਕੇ ਜਾਂਦੇ ਆ ਹਨਾ, ਦੇਗ ਅਸੀਂ ਸਵੇਰੇ ਹੀ ਪਹੁੰਚਾ ਦਿੰਦੇ ਹੁੰਦੇ ਆ ਜਲਦੀ, ਕਿਉਂਕਿ ਸਵੇਰੇ ਫਿਰ ਦੇਗਾਂ ਬਣਦੀਆਂ ਨੇ ਹਨਾ। ਦਸ ਹਰ ਇੱਕ ਦਸਵੀਂ ਨੂੰ ਦੇਗਾਂ ਦਾ ਸਮਾਨ ਵੀ ਭੇਜਦੇ ਆ। ਫਿਰ ਇੱਥੇ ਖੀਰ ਦੁੱਧ ਵਗੈਰਾ ਜੋ ਵੀ ਕੋਈ ਰੋਟੀ ਭੇਜਦਾ ਹਨਾ, ਅਲੱਗ-ਅਲੱਗ ਜਿੱਦਾਂ ਹੁੰਦਾ ਆ ਉਸ ਤਰ੍ਹਾਂ ਆਪਾਂ ਵੀ ਜਿਹੜਾ ਹੈਗਾ ਭੇਜਦੇ ਹਾਂ ਸਮਾਨ। ਤੇ ਹੁਣ ਇੱਥੇ ਸਵੇਲ ਵੀ ਲੱਗੀ ਹੋਈ ਸੀਗੀ ਗੇਟ ਦੇ ਵਿੱਚ, ਕਿਉਂਕਿ ਗਰਮੀ ਕਰਕੇ ਹਨਾ ਠੰਡੇ ਮਿੱਠੇ ਪਾਣੀ ਦੀ ਸਵੇਲ ਲੱਗੀ ਹੋਈ ਸੀਗੀ। ਕੀਰਤਨ ਹੋ ਰਿਹਾ ਸੀਗਾ, ਬਾਬਾ ਜੀ ਕੀਰਤਨ ਕਰ ਰਹੇ ਨੇ।
ਰਾਮ ਅਮੋਲਕ ਰਾਮ ਅਮੋਲਕ ਰਾਮ ਅਮੋਲਕ ਰਾਮ ਅਮੋਲਕ।
ਨਾਮ ਅਮੋਲਕ ਜੀ ਮੇਰੇ ਸਾਹਿਬ ਦਾ, ਨਾਮ ਅਮੋਲਕ ਜੀ ਮੇਰੇ ਸਾਹਿਬ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਆ ਗਏ ਸੀਗੇ। ਅਸੀਂ ਜਾਣਾ ਸੀਗਾ ਧੂਰੀ, ਅਸੀਂ ਉੱਥੋਂ ਹੀ ਜਿਹੜਾ ਹੈਗਾ ਇੱਧਰ ਨੂੰ ਇਹ ਲੰਘੇ ਸਿੱਧਾ, ਕਿਉਂਕਿ ਜੇ ਘਰੇ ਵਗ ਜਾਂਦੇ ਫਿਰ ਟਾਈਮ ਲੱਗ ਜਾਂਦਾ। ਆਪਾਂ ਨੇ ਥੋੜ੍ਹੇ ਜਿਹੇ ਪਾਰਸਲ ਲਵਾਉਣੇ ਸੀਗੇ ਅਤੇ ਉੱਥੋਂ ਅਸੀਂ ਸਿੱਧਾ ਹੀ ਲੰਘ ਗਏ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।